ਜੀ ਵੀਰ ਜੀ ਕੀ ਨਾਂ ਤੁਹਾਡਾ ਕਿਹੜਾ ਪਿੰਡ ਹੈ ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਪਿੰਡ ਮੇਰਾ ਖਾਲੜਾ ਜੀ ਕੀ ਗੱਲ ਹੋਈ ਹੈ ਜੀ ਜਿਹੜੀ ਲੜਾਈ ਹੋਈ ਹੈ ਤੁਹਾਡੀ ਜੀ ਮੈਂ ਟਰਾਲਾ ਕਿਸੇ ਦਾ ਵਰਤਿਆ ਜੀ ਨਾਰਲੀ ਤੋਂ ਤੇ ਮੈਂ ਉਹ ਛੱਡ ਕੇ ਗਿਆ ਤੇ ਮੈਂ ਜਦੋਂ ਗਿਆ ਤੇ ਇਹਨਾਂ ਦੇ ਮੇਰਾ ਟਰਾਲਾ ਲਾਗਿਆ ਮੋਰਸਾਲ ਨਾਲ ਕਿਉਂਕਿ 11 ਫੁੱਟ ਚੌੜੀ ਛੱਡ ਕੇ ਆ ਤੇ ਇਹਨਾਂ ਨੇ 3 ਫੁੱਟ ਹੀ ਰਹਿ ਜਾਂਦੀ ਆ ਤੇ ਮਤਲਬ ਉਦੋਂ ਰਾਤ ਜੀ ਤੇ ਮੈਂ ਟਰਾਲਾ ਛੱਡ ਕੇ ਜਦੋਂ ਵਾਪਸ ਆਇਆ ਜੀ ਇਹ ਸਾਡੇ 25 ਤੋਂ 30 ਜਣੇ ਗੜ ਪੈ ਗਏ ਸਾਡੇ ਆਣ ਕੇ ਗੜ ਪੈ ਗਏ ਸਾਡੇ ਆਣ ਕੇ ਕਿ ਉਹ ਜੇ ਟਰਾਲਾ ਲੱਗਾ ਸੀ ਤੇ ਸਾਨੂੰ ਪੁੱਛਦੇ ਇਹਨਾਂ ਨੇ ਆਉਂਦੇ ਆ ਸਾਡੇ ਗੜ ਪੈ ਗਏ ਆਣ ਕੇ ਪੰਜ 30 ਜਣੇ ਸਾਡੇ ਕੋਲ ਮੌਕੇ ਤੇ ਮੌਜੂਦ ਸੀਸੀਟੀਵੀ ਦੀ ਵੀਡੀਓ ਹੈਗੀ ਆ ਦਰ ਪਰ ਇਹਨਾਂ ਨੇ ਮੇਰੇ ਮਾਰੇ ਕਿਰਪਾਨਾਂ ਠੀਕ ਆ ਇਹਨਾਂ ਨੇ ਨਜ਼ਰ ਤੇ ਹਥਿਆਰ ਫੜੇ ਫਿਰ ਇਹਨਾਂ ਨੇ ਮੇਰੇ ਘਰੇ ਫਾਇਰਿੰਗ ਕੀਤੀ ਬਾਹਰ ਹੋਏ ਤੁਹਾਡੇ ਸੱਟਾ ਕਿੱਥੇ ਕਿੱਥੇ ਲੱਗੀ ਮੇਰੇ ਸੱਟਾ ਜੀ ਮੇਰੇ ਪਿੱਛੇ ਮਾਰੇ ਬੇਸਬਾਲ ਠੀਕ ਹੈ ਜੀ ਤੇ ਮੇਰੀ ਆਧੇ ਤਾਤਰ ਮਾਰਿਆ ਉਹ ਮੈਂ ਵੀਡੀਓ ਤੁਹਾਨੂੰ ਦੇ ਦੂੰਗਾ ਇਹ ਬਜਾ ਰੰਜਿਸ਼ ਕੀ ਲੜਾਈ ਦੀ ਰੰਜਿਸ਼ ਇਹ ਹੈ ਜੀ ਅੱਜ ਤੋਂ ਛਨੀਵਾਰ ਪਿਛਲੇ ਮਤਲਬ ਅਹੀ ਇਹਨਾਂ ਨੂੰ ਗਦਾਮ ਤੇ ਦੁਕਾਨ ਕਰਾਇਦੇ ਦਿੱਤੀ ਤੇ ਉੱਥੇ ਲੱਗੀ ਅੱਗ ਠੀਕ ਹੈ ਜੀ ਤੇ ਅੱਗ ਕਰਕੇ ਤੇ ਮੇਰੇ ਬ੍ਰਦਰ ਨੇ ਇਹਨੂੰ ਕਿਹਾ ਕਿ ਆਪਣੀ ਜਿਹੜੀ ਦੁਕਾਨ ਡਾਟਰ ਸਭ ਛੱਡ ਦਿਓ 31 ਤੱਕ ਤੁਹਾਨੂੰ ਟਾਈਮ ਦਿੱਤਾ ਠੀਕ ਹੈ ਜੀ ਇਹ ਇਹਨਾਂ ਨੇ ਉਹ ਰੰਜਿਸ਼ਕਾਰ ਤਹਿਤ ਮੇਰੇ ਨਾਲ ਇਹ ਕੰਮ ਕੀਤਾ ਜੀ ਕੀ ਮੰਗ ਕਰਦੇ ਮੈਂ ਜੀ ਆਪਣੀ ਸੁਣਵਾਈ ਆਪਣੀ ਮੰਗ ਇਹ ਕਰਦਾ ਮੇਰੇ ਕੋਲ ਸੀਸੀਟੀਵੀ ਦੀ ਫੁਟੇਜ ਪੂਰੀ ਮੇਰੇ ਘਰੇ ਜਦੋਂ ਆਏ ਆ ਬਾਹਰ ਦੁਕਾਨਾਂ ਦੇ ਸਾਰੇ ਛ੍ਰਿਆਮ ਗੁੰਡਾਗਰਦੀ ਕੀਤੀ ਇਹਨਾਂ ਨੇ ਮੈਨੂੰ ਕੋਟਿਆ ਇੱਕ ਮੈਂ ਬਤੌਰ ਪਟਵਾਰੀ ਮੁਲਾਜ਼ਮ ਹੋਂਦੇ ਖਾਤਰ ਗਵਰਮੈਂਟ ਦਾ ਮੈਨੂੰ ਮੰਗਿਆ ਇਹਨਾਂ ਤੇ ਪਰਚਾ ਕੀਤਾ ਜਾਵੇ ਠੀਕ ਹੈ ਜੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਪੁੱਛ ਲਿਆ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਦਰਖਾਸਤ ਦਿੱਤੀ ਕੋਈ ਦਰਖਾਸਤ ਦਿੱਤੀ ਆ ਜੀ ਸਵੇਰ ਦੇ ਇੱਥੇ ਆਣ ਕੇ ਲੰਮੇ ਪਏ ਜੀ ਆਣ ਕੇ ਡਾਕਟਰ ਸਾਹਿਬ ਹੁੰਦੇ ਨੇ ਲਾ ਦੇ ਇੰਜੈਕਸ਼ਨ ਉਹ ਆਂਦੇ ਤਾਂ ਆਂਦੇ ਕਿ ਸਵੇਰੇ ਤੁਹਾਨੂੰ ਦਾਖਲਾ ਹੋਣਾ ਪੈਣਾ ਵਾ ਤੇ ਪਾਜੀ ਮਿੰਮਾ ਜੀ ਗੁਰਜੀਤ ਸਿੰਘ ਆ ਜੀ ਕਿਹੜਾ ਪਿੰਡ ਹੈ ਜੀ ਖਾਲੜਾ ਪਾਜੀ ਕੀ ਚੱਕਰ ਹੈ ਵੀ ਜੀ ਸਰ ਜੀ ਪਾਜੀ ਅਸੀਂ ਨਾ ਮੇਰਾ ਫਰੈਂਡ ਆ ਦੋਸਤ ਗੋਪੀ ਸਿੰਘ ਪਟਵਾਰੀ ਅਸੀਂ ਇਹਨਾਂ ਦੇ ਘਰ ਰੇਤ ਮੋਂਦੇ ਸੀ ਤੇ ਟਰਾਲਾ ਲੈਂਦਾ ਸੀ ਅਸੀਂ ਨਾਰਲੀ ਤੋਂ ਤੇ ਉਹ ਅਸੀਂ ਵਾਪਸ ਛੱਡ ਨਹੀਂ ਆਂਦੇ ਸੀ ਘਰ ਉਹਨਾਂ ਦੇ ਵਾਪਸ ਤੇ ਇਹ ਜਦੋਂ ਇਹ ਜਦੋਂ ਅਸੀਂ ਜਾ ਰਹੇ ਸੀ ਜਿਹੜਾ ਸਾਡੀ ਸ਼ੜਕਿਆ ਨਹੀਂ ਜਿਹੜੀ ਤੇ ਇਹਨਾਂ ਦੀ ਮੋਟਰਸਾਈਕਲ ਇਹਨਾਂ ਦੀ ਡੇਰੀ ਆ ਇਹਨਾਂ ਨੇ ਸਾਰੇ ਸੰਦ ਸ਼ੜਕ ਦੇ ਅੱਧ ਦੇ ਵਿੱਚ ਲਾਏ ਹੁੰਦੇ ਆ ਜੀ ਅਸੀਂ ਨਾਲੋਂ ਇਹ ਵੀ ਟਰਾਲਾ ਪਰਲੀ ਸਾਈਡ ਤੋਂ ਕਰਕੇ ਅਸੀਂ ਜਦੋਂ ਅਸੀਂ ਨਾਰਲੀ ਨੂੰ ਜਾਣ ਲੱਗੇ ਸੀ ਤੇ ਮਾੜਾ ਜਿਹਾ ਸਾਡਾ ਟਰਾਲਾ ਲੱਗ ਗਿਆ ਉਹਨਾਂ ਦੇ ਮੋਟਰਸਾਈਕਲ ਨਾਲ ਤੇ ਮੋਟਰਸਾਈਕਲ ਡੇ ਪਿਆ ਇਹਨਾਂ ਨੇ ਇੱਕ ਬਹਾਨਾ ਬਣਾਇਆ ਜੀ ਸਾਡੇ ਨਾਲ ਪੈਣ ਦਾ ਅਸੀਂ ਜਦੋਂ ਵਾਪਸੀ ਦੇ ਘਰ ਆਉਂਦੇ ਆ ਤੇ ਇਹ 25 30 ਜਾਣੇ ਲੈ ਕੇ ਪਹਿਲਾਂ ਹੀ ਇਹਨਾਂ ਨੇ ਫੋਨ ਕਰਕੇ ਆਪਣੇ ਬੰਦੇ ਬੁਲਾ ਲਏ ਆ ਤੇ ਇਹ ਸਾਡੇ ਆਉਂਦਿਆਂ ਸਾਹ ਦੀ ਸਰਨਾ ਕੁੱਟਮਾਰ ਕਰਨ ਦਾ ਵੀ ਗੁੰਡਾਗਰਦੀ ਕਰਨ ਦਾ ਵੀ ਇਹ ਸਾਡੀ ਗਲਤ ਹੈ ਜੀ ਆਉਂਦੇ ਆ ਉਹ ਮਜੂਦਾ ਕਿਹੜੀ ਕੀਹੜੀ ਚੀਜ਼ਾਂ ਨਾਲ ਵਾਰ ਕੀਤੇ ਗਏ ਤੁਹਾਡੇ ਇਹ ਜੀ ਤਿੱਖੇ ਦੰਤ ਰੇਣਾ ਤੋਂ ਹਾਕੀਆਂ بیسਬਲ ਆ ਵੇਖੋ ਜੀ ਤੁਹਾਨੂੰ ਮੈਂ ਵਿਖਾਉਣਾ ਹੈ ਜੀ ਮੇਰੇ ਜੀ ਇਹਨਾਂ ਨੇ بیسਬਲ ਮਾਰੇ ਆ ਮੋਢਿਆਂ ਦੇ ਉੱਤੇ ਤੇ ਹਾਕੀਆਂ ਮਾਰੀਆਂ ਜੀ ਇਹਨਾਂ ਨੇ ਕੀ ਮੰਗ ਕਰਦੇ ਮੈਂ ਪ੍ਰਸ਼ਾਸਕ ਤੋਂ ਐਹੋ ਮੰਗ ਕਰਦਾ ਜੀ ਇਹੋ ਜਿਹੇ ਲੋਕਾਂ ਨੂੰ ਨੱਖ ਪਾਈ ਜਾਵੇ ਇਹ ਜਿਹੜੇ ਲੋਕ ਨੇ ਬਹੁਤ ਗੱਦ ਕੰਮ ਕਰਦੇ ਨੇ ਗੁੰਡਾਗਰਦੀ ਕਰਦੇ ਨੇ ਤੇ ਇਹਨਾਂ ਨੂੰ ਮੈਂ ਪ੍ਰਸ਼ਾਸਕ ਤੋਂ ਐਹੋ ਹੀ ਮੰਗ ਕਰਦਾ ਹਾਂ ਜੀ ਹੱਥ ਜੋੜ ਕੇ ਜੇ ਸਾਡੀਆਂ ਜਨਾਨੀਆਂ ਨਾ ਆਉਂਦੀਆਂ ਤੇ ਸਾਨੂੰ ਇਹਨਾਂ ਨੇ ਮਾਰ ਦੇਣਾ ਸੀ ਦੋ ਜਾਨਿਆਂ ਨੂੰ ਜੀ ਅਹੀਂ ਹਉ ਮਾਮਲਾ ਕਾਪੇ ਤੁਸੀਂ ਦਰਖਾਸਤ ਦਿੱਤੀ ਹਾਂ ਜੀ ਦਿੱਤੀ ਆ ਜੀ ਪਰ ਉਸ ਤੋਂ ਕੋਈ ਕਾਰਵਾਈ ਨਹੀਂ ਕੀਤੀ ਪਤਾ ਨਹੀਂ ਕਿਉਂ ਕਿੰਨਾ ਚਿਰ ਹੋ ਗਿਆ ਜੀ ਇਸ ਟੀਮ ਇਹ ਸੀ ਜੀ ਕੱਲ੍ਹ ਦਾ ਜੀ ਨਾ ਮੈਂ ਕੰਮ ਕੀਤਾ ਜੀ ਰਾਤ ਦਾ ਸਾਡੇ ਨਾਲ ਇਹ ਘਟਨਾ ਵਾਪਰੀ ਆ ਜੀ ਸਰ ਰਾਤੀ ਇੱਕ ਝਗੜਾ ਹੋਇਆ ਜਿਹੜਾ ਗੁਰਪ੍ਰੀਤ ਸਿੰਘ ਪਟਵਾਰੀ ਦੇ ਸਟਾ ਸਟਾ ਲੱਗੀਆਂ ਜਾਂ ਕੀ ਮਸਲਾ ਕੀ ਆ ਸਾਰਾ ਜੀ ਉਹ ਫਾਮਲਾ ਦੇਖੋ ਜੀ ਇਹ ਕੱਲ੍ਹ ਸ਼ਾਮੇ ਇਹ ਆਏ ਸੀਗੇ ਇਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਲੜਾਈ ਹੋਈ ਆ ਇਹਨਾਂ ਦੋਨਾਂ ਪਾਰਟੀਆਂ ਨੇ ਇੱਕ ਦੂਜੇ ਨਾਲ ਟਕਰਾਅ ਹੋਇਆ ਇਹਨਾਂ ਦਾ ਉਹਦੇ ਟਕਰਾਅ ਦਰਾਂ ਇਹਨਾਂ ਦੇ ਕੁ ਮਾਮੂਲੀ ਛੱਟਾ ਛੋਟਾ ਆਈਆਂ ਨੇ ਦੋਨੋਂ ਪਾਰਟੀਆਂ ਐਡਮਿਟ ਨੇ ਅੱਜ ਪਤਾ ਲੱਗਾ ਸਵੇਰੇ ਵੀ ਇਹ ਦਾਖਲ ਨੇ ਦੋਨੋਂ ਪਾਰਟੀਆਂ ਜੋ ਉਹਨਾਂ ਦੀ ਐਮਐਲਏ ਅਨੁਸਾਰ ਜੋ ਆਏਗੇ ਐਮਐਲਏ ਉਹਦੇ ਮੁਤਾਬਕ ਦੋਨਾਂ ਪਾਰਟੀਆਂ ਦੇ ਬਿਆਨ ਲੈ ਕੇ ਜੋ ਬੰਦੀ ਜਾਂਚ ਕਾਰਵਾਈ ਕਰਨਗੇ